ਇਹਨਾਂ ਦੇ ਪਿਤਾ ਰਾਜਾ ਸੁਧਰਮਾ ਹੋਇਆ, ਕਰਹਾਲ ਦੇਸ਼ ਦਾ ਰਾਜਾ ਸੁਧਰਮਾ। ਇਹਦੇ ਘਰ ਕੋਈ ਔਲਾਦ ਨਹੀਂ ਸੀ। ਬੜਾ ਧਰਮੀ ਰਾਜਾ ਸੀ, ਸੰਤ ਸੁਭਾਅ ਸੀ। ਮਾਤਾ ਪਿਤਾ ਸੰਤਾਨ ਵਾਸਤੇ ਬਹੁਤ ਯਤਨ ਕਰਦੇ। ਇਹਨੇ ਕਈ ਤਰ੍ਹਾਂ ਦੇ ਜੱਗ ਕੀਤੇ, ਮਹਾਤਮਾ ਦੀ ਸੇਵਾ ਕੀਤੀ, ਭੰਡਾਰੇ ਕੀਤੇ, ਵਰਤ ਰੱਖੇ, ਬੜਾ ਕੁਝ ਕੀਤਾ ਔਰ ਸਭ ਕੁਝ ਕਰਕੇ ਹੰਭ ਗਿਆ। ਇੱਕ ਸਮੇਂ ਇਹਦੇ ਦੇਸ਼ ਵਿੱਚ ਇੱਕ ਮਹਾਤਮਾ ਆਏ, ਬੜੇ ਬੀਤ ਰਸ, ਤਿਆਗੀ ਵਿਰਾਗੀ। ਉਹਨਾਂ ਮਹਾਂਪੁਰਖਾਂ ਦੀ ਬੜੀ ਚਰਚਾ ਹੋਈ। ਇਹਨੇ ਆਪਣੇ ਵਜ਼ੀਰਾਂ ਦੇ ਨਾਲ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮੇਰੇ ਮਹਿਲਾਂ ਵਿੱਚ ਆਉਣਾ ਕਰੋ। ਰਾਜੇ ਦੀ ਬੇਨਤੀ, ਨਿਮਰਤਾ, ਪ੍ਰੇਮ ਵਾਲੇ ਬਚਨ ਸੁਣ ਕੇ ਮਹਾਂਪੁਰਖ ਕਹਿਣ ਲੱਗੇ, ਭਾਈ ਠੀਕ ਹੈ, ਅਸੀਂ ਤੇਰੇ ਘਰ ਆਵਾਂਗੇ। ਇੱਕ ਦਿਨ ਮਹਾਂਪੁਰਖ ਆਪਣੀ ਮੰਡਲੀ ਦੇ ਨਾਲ ਇਹਦੇ ਘਰ ਆਏ। ਰਾਜੇ ਨੇ ਮਹਾਂਪੁਰਖਾਂ ਦੀ ਬੜੀ ਸੇਵਾ ਕੀਤੀ, ਦਿਨ ਰਾਤ ਸੇਵਾ ਕੀਤੀ। ਕਈ ਦਿਨ ਮਹਾਂਪੁਰਖ ਇਹਦੇ ਘਰ ਰਹੇ ਮਹਿਲਾਂ ਦੇ ਵਿੱਚ। ਇੱਕ ਦਿਨ ਮਹਾਂਪੁਰਖ ਕਹਿਣ ਲੱਗੇ, ਰਾਜਨ ਤੂੰ ਬੜੀ ਸੇਵਾ ਕਰਦਾ ਹੈ ਤੇ ਕੁਝ ਮੰਗ ਲੈ। ਰਾਜਾ ਕਹਿਣ ਲੱਗਿਆ, ਨਹੀਂ ਮਹਾਂਪੁਰਖੋ, ਬੜਾ ਕੁਝ ਹੈ। ਕਿਉਂਕਿ ਇਹ ਚਾਹੁੰਦਾ ਸੀ ਵੀ ਜੇ ਮੈਂ ਮਹਾਂਪੁਰਖਾਂ ਨੂੰ ਕਹੂੰਗਾ ਵੀ ਮੈਨੂੰ ਸੰਤਾਨ ਬਖਸ਼ੋ, ਹੋ ਸਕਦਾ ਮਹਾਂਪੁਰਖ ਮੈਨੂੰ ਕੋਈ ਬਚਨ ਕਰ ਦੇਣ ਬਈ ਤੂੰ ਸਾਨੂੰ ਇਸ ਵਾਸਤੇ ਸੱਦਿਆ। ਕਹਿੰਦਾ, ਨਹੀਂ ਮਹਾਂਪੁਰਖੋ, ਬੜਾ ਕੁਝ ਹੈ। ਮਹਾਂਪੁਰਖ ਕਹਿੰਦੇ, ਭਾਈ ਤੇਰੇ ਹਿਰਦੇ ਦੀ ਗੱਲ ਅਸੀਂ ਜਾਣਦੇ ਹਾਂ, ਮੰਗ ਲੈ, ਬੇਝਿਜਕ ਹੋ ਕੇ ਮੰਗ ਲੈ। ਰਾਜੇ ਨੇ ਕਿਹਾ, ਮਹਾਂਪੁਰਖੋ ਜੇ ਇੰਨੇ ਹੀ ਕਿਰਪਾਲੂ ਹੋਏ ਹੋ ਤਾਂ ਸੰਤਾਨ ਬਖਸ਼ੋ, ਘਰ ਸੰਤਾਨ ਨਹੀਂ ਹੈ। ਕਹਿੰਦੇ ਮਹਾਂਪੁਰਖਾਂ ਨੇ ਆਪਣੇ ਨੇਤਰ ਬੰਦ ਕੀਤੇ, ਦੇਖਿਆ ਵੀ ਰਾਜੇ ਦੇ ਕਈ ਜਨਮਾਂ ਤੱਕ ਕੋਈ ਸੰਤਾਨ ਨਹੀਂ। ਕਹਿਣ ਲੱਗੇ, ਰਾਜਨ ਅਸੀਂ ਦੇਖਿਆ ਹੈ ਤੇਰੇ ਸੰਤਾਨ ਨਹੀਂ ਹੋ ਸਕਦੀ, ਪਰ ਜੇ ਤੂੰ ਇੰਨਾ ਹੀ ਜ਼ਿਆਦਾ ਬੇਨਤੀ ਕਰਦਾ ਹੈ, ਤੇਰੇ ਘਰ ਸੰਤਾਨ ਹੋਵੇਗੀ, ਪਰ ਤੇਰਾ ਰਾਜ ਭਾਗ ਨਸ਼ਟ ਹੋ ਜਾਵੇਗਾ, ਤੂੰ ਵੀ ਮਰ ਜਾਏਗਾ, ਤੇਰੀ ਰਾਣੀ ਮਰ ਜਾਏਗੀ, ਸਭ ਕੁਝ ਤਬਾਹ ਹੋ ਜਾਏਗਾ। ਰਾਜਾ ਸੋਚਣ ਲੱਗਿਆ ਵੀ ਜੇ ਘਰੇ ਸੰਤਾਨ ਨਹੀਂ ਹੈ, ਅਸੀਂ ਵੀ ਤਾਂ ਇੱਕ ਦਿਨ ਮਰ ਜਾਣਾ ਹੈ, ਫਿਰ ਵੀ ਸਭ ਕੁਝ ਨਸ਼ਟ ਹੋ ਜਾਣਾ ਹੈ।
ਤੇ ਜੇ ਸੰਤਾਨ ਹੋਵੇਗੀ ਤੇ ਰਾਜ ਭਾਗ ਨਸ਼ਟ ਹੋ ਜਾਏ, ਮੈਂ ਮਰ ਜਾਂ, ਚਲੋ ਨਾਮ ਤਾਂ ਰਹਿ ਜਾਏਗਾ। ਕਹਿਣ ਲੱਗਿਆ, ਮਹਾਂਪੁਰਖੋ ਕੋਈ ਗੱਲ ਨਹੀਂ, ਤੁਸੀਂ ਕਿਰਪਾ ਕਰੋ। ਮਹਾਂਪੁਰਖਾਂ ਨੇ ਬਚਨ ਕੀਤਾ। ਮਹਾਂਪੁਰਖ ਇੱਥੋਂ ਚਲੇ ਗਏ। ਕੁਝ ਸਮੇਂ ਬਾਅਦ ਕਹਿੰਦੇ ਰਾਜੇ ਦੇ ਘਰ ਇੱਕ ਸੁਪੁੱਤਰ ਨੇ ਜਨਮ ਲਿਆ। ਰਾਜੇ ਨੇ ਉਹਦੀ ਜਨਮ ਕੁੰਡਲੀ ਬਣਾਉਣਾ ਕੀਤੀ। ਪਹਿਲਾਂ ਸਮਿਆਂ ਵਿੱਚ ਲੋਕ ਇਸ ਤਰ੍ਹਾਂ ਜਨਮ ਕੁੰਡਲੀਆਂ ਬਣਾਇਆ ਕਰਦੇ ਸਨ। ਉਹਨਾਂ ਜੋਤਸ਼ੀਆਂ ਨੇ ਦੱਸਿਆ, ਰਾਜਨ, ਇਸ ਪੁੱਤਰ ਦੇ ਜਨਮ ਕਰਕੇ ਤੇਰੀ ਉਮਰ ਬਹੁਤ ਘਟ ਗਈ ਹੈ, ਤੇਰਾ ਰਾਜ ਭਾਗ ਵੀ ਖਤਮ ਹੋ ਜਾਣਾ ਹੈ। ਤੇਰਾ ਪੁੱਤਰ ਬੜਾ ਸੁੰਦਰ ਹੈ, ਇਹਦਾ ਨਾਮ ਰੱਖਣਾ ਹੈ ਚੰਦਰਹਾਸ। ਥੋੜਾ ਸਮਾਂ ਹੋਰ ਬਤੀਤ ਹੋਇਆ ਤੇ ਇੱਕ ਸਾਧ ਸੰਗਤ ਕੰਤੂਹਲ ਰਾਜਾ ਹੋਇਆ। ਇਹਨੇ ਆਪਣੀਆਂ ਫੌਜਾਂ ਦੇ ਸਮੇਤ ਚੜ੍ਹਾਈ ਕਰ ਦਿੱਤੀ। ਰਾਜੇ ਸੁਧਰਮਾ ਨੇ ਆਪਣੀਆਂ ਫੌਜਾਂ ਦੇ ਨਾਲ ਉਹਦਾ ਡਟ ਕਰਕੇ ਮੁਕਾਬਲਾ ਕੀਤਾ, ਸਾਰੀਆਂ ਫੌਜਾਂ ਮਾਰੀਆਂ ਗਈਆਂ। ਫਿਰ ਆਪ ਗਿਆ ਫੌਜ ਦੇ ਮੈਦਾਨ ਦੇ ਵਿੱਚ, ਆਪ ਵੀ ਮਾਰਿਆ ਗਿਆ। ਇਹਨੇ ਆਪਣੀ ਰਾਣੀ ਨੂੰ ਜਾਣ ਲੱਗੇ ਕਿਹਾ ਵੀ ਤੂੰ ਪੁੱਤਰ ਦੀ ਰੱਖਿਆ ਕਰਨੀ ਹੈ। ਜਦੋਂ ਰਾਜਾ ਮਾਰਿਆ ਗਿਆ, ਰਾਣੀ ਸੋਚਣ ਲੱਗੀ ਹੁਣ ਮੇਰਾ ਰਹਿਣਾ ਠੀਕ ਨਹੀਂ ਹੈ, ਮੇਰੀ ਬੇਪਤੀ ਵੀ ਹੋ ਸਕਦੀ ਹੈ ਕਿਉਂਕਿ ਵਿਰੋਧੀ ਰਾਜਾ ਹੋਵੇਗਾ। ਤਾਂ ਇੱਕ ਗੋਲੀ ਨੂੰ ਇਹਨੇ ਪੈਸੇ ਦਿੱਤੇ ਔਰ ਕਿਹਾ ਕਿ ਇਹ ਮੇਰੇ ਪੁੱਤਰ ਨੂੰ ਤੂੰ ਪਾਲਣਾ ਹੈ, ਮੈਂ ਵੀ ਹੁਣ ਸੰਸਾਰ ਤੋਂ ਚਲੇ ਜਾਣਾ। ਇਹਨੇ ਆਪਣੇ ਕਟਾਰ ਮਾਰੀ, ਰਾਣੀ ਵੀ ਮਰ ਗਈ। ਉਹ ਗੋਲੀ ਸਾਧ ਸੰਗਤ ਇਸ ਬੱਚੇ ਨੂੰ ਨਾਲ ਲੈ ਕਰਕੇ ਇਸ ਦੇਸ਼ ਨੂੰ ਛੱਡ ਕੇ ਅੱਗੇ ਚਲੀ ਗਈ। ਜਿੱਥੇ ਜਾਂਦੀ ਹੈ ਉਹ ਰਾਜ ਹੈ ਧ੍ਰਿਸ਼ਟ ਬੁੱਧੀ ਦਾ। ਬੜਾ ਧਿਆਨ ਨਾਲ ਸੁਣਨ ਵਾਲਾ ਹੈ। ਧ੍ਰਿਸ਼ਟ ਬੁੱਧੀ ਦੇ ਰਾਜ ਵਿੱਚ ਇਸ ਗੋਲੀ ਨੇ ਜੰਗਲ ਵਿੱਚ ਮਹਾਂਪੁਰਖ ਰਹਿੰਦੇ ਸਨ, ਉਹਨਾਂ ਕੋਲ ਚਲੀ ਗਈ। ਉਹਨਾਂ ਮਹਾਂਪੁਰਖਾਂ ਨੂੰ ਸਾਰਾ ਹਾਲ ਸੁਣਾਇਆ ਵੀ ਇਸ ਤਰ੍ਹਾਂ ਮੇਰੇ ਨਾਲ ਹੋਇਆ ਹੈ, ਇਸ ਬੱਚੇ ਦੀ ਪਾਲਣਾ ਕਰਨੀ ਹੈ, ਮੇਰਾ ਕੋਈ ਹੋਰ ਟਿਕਾਣਾ ਨਹੀਂ, ਤੁਸੀਂ ਮੈਨੂੰ ਇੱਥੇ ਆਪਣੇ ਕੋਲ ਆਸਰਾ ਦਿਓ, ਮੈਂ ਸੇਵਾ ਕਰਿਆ ਕਰਾਂਗੀ। ਇਹ ਗੋਲੀ ਉੱਥੇ ਮਹਾਂਪੁਰਖਾਂ ਕੋਲ ਰਹਿ ਕੇ ਸੇਵਾ ਕਰਨ ਲੱਗ ਪਈ। ਜਿਹੜਾ ਬੱਚਾ ਸੀ ਤਕਰੀਬਨ 3 ਕੁ ਸਾਲ ਦਾ ਸੀ। ਇਹਨੇ ਸਾਧ ਸੰਗਤ ਗੋਲੀ ਦੇ ਨਾਲ ਉੱਠਣਾ, ਮਹਾਂਪੁਰਖਾਂ ਦੀ ਸੇਵਾ ਕਰਨੀ ਔਰ ਉਹਨਾਂ ਮਹਾਂਪੁਰਖਾਂ ਵਾਂਗੂ ਚੌਂਕੜਾ ਮਾਰ ਕੇ ਬੈਠ ਜਾਣਾ। ਮਹਾਂਪੁਰਖਾਂ ਨੇ ਕਿਹਾ, ਭਾਈ ਤੂੰ ਨਾਮ ਵੀ ਜਪਿਆ ਕਰ। ਹੌਲੀ ਹੌਲੀ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ।
ਜਿਹੜੇ ਬੱਚੇ ਹੁੰਦੇ ਨੇ ਪਰਮਾਤਮਾ ਵਾਲੇ ਪਾਸੇ ਛੇਤੀ ਤੁਰ ਪੈਂਦੇ ਆ। ਜਿਵੇਂ ਕਹਿੰਦੇ ਨਾ, ਜਿਹੜੀ ਟਾਹਣੀ ਨਰਮ ਹੁੰਦੀ ਹੈ ਨਾ, ਉਹਨੂੰ ਜਿਹੜੇ ਮਰਜ਼ੀ ਪਾਸੇ ਮੋੜ ਲਓ। ਜਦੋਂ ਉਹ ਟਾਹਣੀ ਸਖਤ ਹੋ ਜਾਂਦੀ ਹੈ, ਫਿਰ ਮੋੜੀ ਨਹੀਂ ਜਾਂਦੀ, ਕੱਟਣੀ ਪੈਂਦੀ ਹੈ। ਇਸ ਤਰ੍ਹਾਂ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਭਾਵੇਂ ਚੰਗੇ ਸੰਸਕਾਰ ਦੇ ਦਿਓ ਧਰਮ ਵਾਲੇ, ਭਾਵੇਂ ਕੁਸੰਗਤ ਮਿਲ ਜੇ। ਅੱਜ ਦੇ ਸਮੇਂ ਵਿੱਚ ਦੇਖੋ, ਮਾਈਆਂ ਆਪਣੇ ਬੱਚਿਆਂ ਨੂੰ ਮੋਬਾਈਲ ਫੜਾ ਦਿੰਦੀਆਂ ਨੇ ਤੇ ਮੋਬਾਈਲ ਵਿੱਚ ਬੱਚੇ ਮਰਜ਼ੀ ਦੇ ਨਾਲ ਦੇਖੀ ਜਾਂਦੇ ਨੇ, ਕੁਸੰਗਤ ਬਹੁਤ ਕਰਦੇ ਆ। ਇਸ ਕਰਕੇ ਬੱਚਿਆਂ ਦੇ ਸੁਭਾਅ ਚੰਚਲ ਹੋ ਜਾਂਦੇ, ਚਿੜਚਿੜੇ ਹੋ ਜਾਂਦੇ ਨੇ, ਕੋਈ ਕੰਮ ਕਰਦੇ ਨਹੀਂ। ਉਹਨਾਂ ਦਾ ਧਿਆਨ ਮਾਤਾ ਪਿਤਾ ਨੂੰ ਜ਼ਰੂਰ ਰੱਖਣਾ ਚਾਹੀਦਾ। ਸੋ ਚੰਦਰਹਾਸ ਮਹਾਂਪੁਰਖਾਂ ਦੀ ਸੰਗਤ ਕਰਨ ਲੱਗ ਪਿਆ, ਨਾਮ ਜਪਣ ਲੱਗ ਪਿਆ ਤੇ ਇੱਕ ਸਾਲ ਹੋਰ ਨਿਕਲ ਗਿਆ। ਉਸ ਸਮੇਂ ਸਾਧ ਸੰਗਤ ਉਹ ਗੋਲੀ ਚੜ੍ਹਾਈ ਕਰ ਗਈ, ਉਹਦੀ ਉਮਰ ਪੂਰੀ ਹੋ ਗਈ ਤੇ ਮਹਾਂਪੁਰਖਾਂ ਨੇ ਇਸ ਨੂੰ ਪਾਲਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮਹਾਂਪੁਰਖ ਧ੍ਰਿਸ਼ਟ ਬੁੱਧੀ ਰਾਜੇ ਦੇ ਸੱਦਣ ਤੇ ਉਹਦੇ ਮਹਿਲਾਂ ਵਿੱਚ ਗਏ। ਰਾਜੇ ਨੇ ਇੱਕ ਬ੍ਰਹਮ ਭੋਜ ਕੀਤਾ ਸੀ। ਸਾਰੇ ਅਤਿਥੀ ਵਿਦਵਾਨਾਂ ਨੂੰ, ਮਹਾਂਪੁਰਖਾਂ ਨੂੰ, ਸਾਧੂਆਂ ਨੂੰ ਬੁਲਾਉਣਾ ਕੀਤਾ। ਇਹ ਮਹਾਂਪੁਰਖ ਵੀ ਚਲੇ ਗਏ ਤੇ ਪ੍ਰਸ਼ਾਦਾ ਛਕ ਰਹੇ ਨੇ, ਪੰਗਤ ਵਿੱਚ ਬੈਠੇ ਪ੍ਰਸ਼ਾਦਾ ਛਕ ਰਹੇ ਨੇ। ਜਿੱਥੇ ਚੰਦਰਹਾਸ ਬੈਠਾ ਸੀ ਨਾ, ਉਹਦੇ ਸਾਹਮਣੇ ਇੱਕ ਮਹਾਂਪੁਰਖ ਬੈਠੇ ਸਨ। ਉਹ ਮਹਾਂਪੁਰਖ ਚੰਦਰਹਾਸ ਦੇ ਮੱਥੇ ਵੱਲ ਦੇਖ ਕੇ ਹੱਸ ਪਏ। ਉਹਨਾਂ ਨੇ ਚੰਦਰਹਾਸ ਦਾ ਮੱਥਾ ਪੜ੍ਹ ਲਿਆ, ਤ੍ਰਿਕਾਲਦਰਸ਼ੀ ਸਨ, ਹੱਸ ਪਏ। ਤੇ ਰਾਜਾ ਧ੍ਰਿਸ਼ਟ ਬੁੱਧੀ ਨਾਲ ਦੀ ਪੰਗਤ ਵਿੱਚ ਪ੍ਰਸ਼ਾਦਾ ਵਰਤਾ ਰਿਹਾ ਸੀ। ਜਦੋਂ ਮਹਾਂਪੁਰਖ ਹੱਸੇ ਤੇ ਉਹਨੇ ਦੇਖ ਲਿਆ। ਜਦੋਂ ਸਾਰੇ ਮਹਾਂਪੁਰਖ ਚਲੇ ਗਏ, ਉਸ ਨੇ ਇਹਨਾਂ ਮਹਾਂਪੁਰਖਾਂ ਨੂੰ ਆਪਣੇ ਕੋਲ ਬੁਲਾਇਆ, ਬੇਨਤੀ ਕੀਤੀ, ਤੁਸੀਂ ਹੱਸੇ ਕਿਉਂ? ਇਹ ਕਹਿਣ ਲੱਗੇ, ਭਾਈ ਅਸੀਂ ਤਾਂ ਵੈਸੇ ਹੀ ਹੱਸ ਪਏ। ਕਹਿੰਦਾ, ਨਹੀਂ, ਕੋਈ ਮਹਾਂਪੁਰਖ ਹੱਸੇ ਤੇ ਕੋਈ ਗੱਲ ਨਾ ਹੋਵੇ, ਮਹਾਂਪੁਰਖ ਬੇਮਤਲਬ ਹੱਸਦੇ ਹੀ ਨਹੀਂ, ਦੱਸੋ। ਵਾਰ-ਵਾਰ ਪੁੱਛਣ ਲੱਗਿਆ। ਮਹਾਂਪੁਰਖ ਕਹਿਣ ਲੱਗੇ, ਜਿਹੜਾ ਉਹ ਬੱਚਾ ਸੀ ਨਾ, ਫਕੀਰਾਂ ਦਾ ਬੱਚਾ, ਉਹਨੇ ਤੇਰਾ ਜਵਾਈ ਬਣਨਾ, ਤੇਰੀ ਲੜਕੀ ਨਾਲ ਉਹਦਾ ਵਿਆਹ ਹੋਵੇਗਾ। ਹੱਸੇ ਇਸ ਵਾਸਤੇ ਆ ਕਿਉਂਕਿ ਉਹ ਫਕੀਰਾਂ ਦਾ ਲੜਕਾ ਹੈ ਤੇ ਇੱਕ ਪਾਸੇ ਰਾਜ ਮਹਿਲਾਂ ਦੀ ਲੜਕੀ। ਰਾਜੇ ਨੇ ਮਹਾਂਪੁਰਖਾਂ ਨੂੰ ਕੁਝ ਨਾ ਕਿਹਾ।
ਕੁਝ ਸਮੇਂ ਪਿੱਛੋਂ ਆਪਣੇ ਵਜ਼ੀਰ ਨੂੰ ਬੁਲਾਇਆ, ਸਾਰੀ ਗੱਲ ਦੱਸੀ ਵੀ ਮੇਰਾ ਇਸ ਤਰ੍ਹਾਂ ਜਿਹੜੀ ਮੇਰੀ ਲੜਕੀ ਹੈ, ਉਹਦਾ ਉਸ ਲੜਕੇ ਨਾਲ ਵਿਆਹ ਹੋਵੇਗਾ ਜਿਹੜਾ ਫਕੀਰਾਂ ਦਾ ਲੜਕਾ ਹੈ। ਮੈਂ ਨਹੀਂ ਚਾਹੁੰਦਾ ਮੇਰੀ ਬੇਇੱਜ਼ਤੀ ਹੋਵੇ, ਮੇਰੇ ਨਾਲ ਦੇ ਰਾਜੇ ਕਹਿਣਗੇ ਵੀ ਤੈਨੂੰ ਕੋਈ ਹੋਰ ਰਾਜਾ ਨਹੀਂ ਮਿਲਿਆ, ਕੋਈ ਰਾਜਕੁਮਾਰ ਨਹੀਂ ਮਿਲਿਆ, ਤਾਂ ਇਸ ਵਾਸਤੇ ਆਪਾਂ ਇਸ ਨੂੰ ਮਾਰ ਦਈਏ। ਆਪਣੇ ਵਜ਼ੀਰ ਨਾਲ ਮਿਲ ਕਰਕੇ ਜਲਾਦਾਂ ਨੂੰ ਬੁਲਾਇਆ, ਧਨ ਦਿੱਤਾ, ਲਾਲਚ ਵੀ ਫਲਾਨੇ ਥਾਂ ਤੇ ਇੱਕ ਮਹਾਂਪੁਰਖਾਂ ਦੀ ਮੰਡਲੀ ਰਹਿੰਦੀ ਹੈ, ਉੱਥੇ ਇੱਕ ਬੱਚਾ ਹੈ, ਉਹਦਾ ਨਾਮ ਹੈ ਚੰਦਰਹਾਂਸ। ਉਸ ਬੱਚੇ ਨੂੰ ਕਿਸੇ ਐਸੀ ਥਾਂ ਲਿਜਾ ਕਰਕੇ ਮਾਰ ਦਿਓ, ਪਤਾ ਹੀ ਨਾ ਲੱਗੇ। ਜਲਾਦ ਚਲੇ ਗਏ, ਚੰਦਰਹਾਂਸ ਨੂੰ ਫੜ ਕਰਕੇ ਬਹੁਤ ਦੂਰ ਲੈ ਗਏ। ਜਿੱਥੇ ਲੈ ਕੇ ਉਹ ਸਾਧ ਸੰਗਤ ਕੁਲਿੰਦ ਰਾਜੇ ਦਾ ਰਾਜ ਸੀ, ਕੁਲਿੰਦ ਦਾ। ਜੰਗਲ ਵਿੱਚ ਲਿਜਾ ਕਰਕੇ ਬੱਚੇ ਨੂੰ ਜਦੋਂ ਮਾਰਨ ਲੱਗੇ ਤੇ ਚੰਦਰਹਾਂਸ ਦੋਹੇ ਹੱਥ ਜੋੜੇ ਨਾਮ ਜਪੀ ਜਾਵੇ। ਇਹਦਾ ਸਰੂਪ ਦੇਖ ਕਰਕੇ, ਇਹਦੀ ਲਗਨ ਦੇਖ ਕਰਕੇ ਜਲਾਦਾਂ ਦਾ ਮਨ ਬਦਲ ਗਿਆ। ਕਹਿੰਦੇ ਵੀ ਨਹੀਂ, ਇਹਨੂੰ ਨਹੀਂ ਮਾਰਨਾ, ਪਾਪ ਲੱਗੂ। ਪਰ ਰਾਜੇ ਨੇ ਆਪਾਂ ਨੂੰ ਪੈਸੇ ਦਿੱਤੇ ਆ, ਐ ਕਰਦੇ ਆ ਇਹਦਾ ਕੋਈ ਅੰਗ ਕੱਟ ਲਈਏ, ਰਾਜੇ ਨੂੰ ਦਿਖਾ ਦਾਂਗੇ। ਚੰਦਰਹਾਂਸ ਦੇ ਖੱਬੇ ਹੱਥ ਦੀਆਂ 6 ਉਂਗਲਾਂ ਸਨ। ਇੱਕ ਉਂਗਲ ਕੱਟ ਕਰਕੇ ਜਲਾਦਾਂ ਨੇ ਧ੍ਰਿਸ਼ਟ ਬੁੱਧੀ ਨੂੰ ਜਾ ਕੇ ਦਿਖਾ ਦਿੱਤਾ ਵੀ ਅਸੀਂ ਉਹਨੂੰ ਮਾਰਤਾ। ਇੱਧਰ ਕੀ ਹੋਇਆ ਸਾਧ ਸੰਗਤ, ਜਿਹੜਾ ਕੁਲਿੰਦ ਰਾਜਾ ਜਿੱਥੇ ਚੰਦਰਹਾਂਸ ਨੂੰ ਮਾਰਨ ਵਾਸਤੇ ਜਲਾਦ ਲੈ ਕੇ ਗਏ ਸੀ ਨਾ, ਉਹ ਸੈਰ ਕਰਨ ਵਾਸਤੇ ਆਉਂਦਾ ਹੈ ਤੇ ਇੱਧਰ ਚੰਦਰਹਾਂਸ ਬੈਠਾ ਨਾਮ ਜਪੀ ਜਾਂਦਾ ਹੈ। ਇਹਦਾ ਰੂਪ ਦੇਖ ਕੇ ਰਾਜਾ ਬੜਾ ਪ੍ਰਸੰਨ ਹੋਇਆ, ਮੋਹਿਤ ਹੋ ਗਿਆ। ਇਹਦੇ ਘਰ ਕੋਈ ਔਲਾਦ ਨਹੀਂ ਸੀ। ਕਹਿਣ ਲੱਗਿਆ, ਇੰਨਾ ਸੋਹਣਾ ਲੜਕਾ, ਛੋਟਾ ਜਿਹਾ, 5 ਸਾਲ ਦੀ ਉਮਰ, ਜੰਗਲ 'ਚ ਬੈਠਾ, ਇਹ ਤਾਂ ਮੈਨੂੰ ਪਰਮਾਤਮਾ ਨੇ ਬਖਸ਼ਿਆ, ਮੈਂ ਇਸ ਨੂੰ ਆਪਣਾ ਸੁਪੁੱਤਰ ਬਣਾਵਾਂਗਾ। ਆਪਣੇ ਵਜ਼ੀਰਾਂ ਨੂੰ ਕਿਹਾ ਵੀ ਇਹਨੂੰ ਆਪਣੇ ਨਾਲ ਲੈ ਚੱਲੋ। ਚੰਦਰਹਾਂਸ ਨੇ ਇਨਕਾਰ ਕੀਤਾ, ਪਰ ਇਹਨੇ ਕਈ ਤਰ੍ਹਾਂ ਦੇ ਨਾਲ ਮਨਾ ਕਰਕੇ ਨਾਲ ਲੈ ਗਿਆ। ਆਪਣੀ ਰਾਣੀ ਨੂੰ ਕਿਹਾ ਵੀ ਪਰਮਾਤਮਾ ਨੇ ਸਾਨੂੰ ਅੱਜ ਪਲਿਆ ਪਲਾਇਆ ਸੁਪੁੱਤਰ ਬਖਸ਼ਿਆ, ਇਹ ਰੱਬ ਦਾ ਭਗਤ ਹੈ, ਇਹਦੀ ਆਪਾਂ ਪਾਲਣਾ ਕਰਨੀ ਹੈ। ਸੋ ਚੰਦਰਹਾਂਸ ਕੁਲਿੰਦ ਰਾਜੇ ਦੇ ਕੋਲ ਪੁੱਤਰ ਬਣ ਕੇ ਪਲਿਆ। ਇਹਨੇ ਰਾਜ ਵਿੱਦਿਆ ਦਿਵਾਉਣਾ ਕੀਤੀ। ਜਦ ਥੋੜਾ ਜਿਹਾ ਵੱਡਾ ਹੋ ਗਿਆ ਤੇ ਆਪਣਾ ਰਾਜ ਭਾਗ ਚੰਦਰਹਾਂਸ ਨੂੰ ਦੇ ਦਿੱਤਾ। ਸਾਧ ਸੰਗਤ, ਇੱਧਰ ਜਿਹੜਾ ਧ੍ਰਿਸ਼ਟ ਬੁੱਧੀ ਸੀ ਨਾ, ਇਹਦੇ ਕੋਲ ਕਲਿੰਦ ਰਾਜਾ ਟਕੇ ਭਰਿਆ ਕਰਦਾ ਸੀ। ਧ੍ਰਿਸ਼ਟ ਬੁੱਧੀ ਨੇ ਕਲਿੰਦ ਰਾਜੇ ਨੂੰ 20 ਪਿੰਡ ਦੇ ਕਰਕੇ ਰਾਜ ਬਖਸ਼ਿਆ ਹੋਇਆ ਸੀ। ਤੇ ਇੱਕ ਹੋਰ ਰਾਜਾ ਸੀ ਇਕਾਸੀਆ ਪਿੰਡ ਵਾਲਾ, ਇਹ ਵੀ ਧ੍ਰਿਸ਼ਟ ਬੁੱਧੀ ਕੋਲ ਟਕੇ ਭਰਿਆ ਕਰਦਾ ਸੀ। ਚੰਦਰਹਾਂਸ ਨੇ ਜਦੋਂ ਥੋੜਾ ਜਿਹਾ ਵੱਡਾ ਹੋਇਆ, ਰਾਜੇ ਕੁਲਿੰਦ ਨੇ ਇਹਨੂੰ ਰਾਜ ਤਿਲਕ ਦੇ ਦਿੱਤਾ, ਰਾਜ ਗੱਦੀ ਤੇ ਬਿਠਾ ਦਿੱਤਾ। ਤੇ ਜਿੰਨੇ ਆਪਣੇ ਦੇਸ਼ ਦੇ ਲੋਕ ਸਨ, ਸਾਰਿਆਂ ਨੂੰ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ ਵੀ ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ ਤੇ ਇਸ ਤਰ੍ਹਾਂ ਸੱਚੇ ਸੁੱਚੇ ਕਰਮ ਕਰਨੇ ਆ, ਧਰਮੀ ਬਣਾ ਦਿੱਤਾ ਤੇ ਇਕਾਦਸ਼ੀ ਦਾ ਵਰਤ ਰੱਖਣਾ। ਉਸ ਸਮੇਂ ਜਿਹੜਾ ਇਕਾਸੀਆ ਪਿੰਡ ਵਾਲਾ ਰਾਜਾ ਸੀ, ਉਹਨੇ ਸੋਚਿਆ ਵੀ ਆਪਾਂ ਧ੍ਰਿਸ਼ਟ ਬੁੱਧੀ ਨੂੰ ਕਿਉਂ ਪੈਸੇ ਦੇਣੇ ਆ, ਟਕੇ ਭਰਨੇ ਆ, ਆਪਾਂ ਚੰਦਰਹਾਂਸ ਨੂੰ ਪੈਸੇ ਭਰਿਆ ਕਰੀਏ। ਤਾਂ ਇਹਨੇ ਚੰਦਰਹਾਂਸ ਨੂੰ ਪੈਸੇ ਭਰਨੇ ਸ਼ੁਰੂ ਕਰ ਦਿੱਤੇ। ਇੱਧਰ ਚੰਦਰਹਾਂਸ ਨੇ ਧ੍ਰਿਸ਼ਟ ਬੁੱਧੀ ਨੂੰ ਪੈਸੇ ਨਾ ਦਿੱਤੇ। ਇਹ ਸਾਖੀ ਥੋੜੀ ਧਿਆਨ ਨਾਲ ਸੁਣਨ ਵਾਲੀ ਹੈ। ਤਾਂ ਉਸ ਸਮੇਂ ਸਾਧ ਸੰਗਤ, ਜਿਹੜਾ ਕੁਲਿੰਦ ਰਾਜਾ ਸੀ, ਉਹਨੇ ਦੇਖਿਆ ਵੀ ਮੇਰੇ ਖਜ਼ਾਨੇ ਵਿੱਚ ਇੰਨੇ ਟਕੇ ਜਮ੍ਹਾਂ ਹੋਏ ਪਏ ਆ। ਆਪਣੇ ਪੁੱਤਰ ਨੂੰ ਪੁੱਛਿਆ ਵੀ ਇਹਦਾ ਕੀ ਕਾਰਨ? ਤਾਂ ਚੰਦਰਹਾਂਸ ਨੇ ਸਾਰਾ ਕੁਝ ਸੱਚੋ ਸੱਚ ਦੱਸ ਦਿੱਤਾ ਵੀ ਨਾ ਹੀ ਮੈਂ ਟਕੇ ਭਰੇ ਆ ਧ੍ਰਿਸ਼ਟ ਬੁੱਧੀ ਨੂੰ, ਤੇ ਜਿਹੜਾ ਇਕਾਸੀਆ ਪਿੰਡ ਵਾਲਾ ਰਾਜਾ ਉਹ ਵੀ ਆਪਾਂ ਨੂੰ ਟਕੇ ਭਰਨ ਲੱਗ ਪਿਆ। ਇਹ ਕਹਿਣ ਲੱਗਿਆ ਵੀ ਇਹ ਗਲਤ ਗੱਲ ਹੈ, ਜਿਹੜਾ ਧ੍ਰਿਸ਼ਟ ਬੁੱਧੀ ਹੈ ਉਹ ਸਾਡਾ ਮਾਲਕ ਹੈ, ਉਹਨੇ ਸਾਨੂੰ ਰਾਜ ਬਖਸ਼ਿਆ ਹੋਇਆ ਤੇ ਅਸੀਂ ਉਹਦੀ ਅਮਾਨਤ ਰੱਖਣੀ ਨਹੀਂ, ਜਿਹੜੇ ਟਕੇ ਨੇ ਉਹਨੂੰ ਜ਼ਰੂਰ ਦੇਣੇ ਆ। ਆਪਣਾ ਇੱਕ ਵਜ਼ੀਰ ਬੁਲਾ ਕਰਕੇ ਸਾਰੇ ਟਕੇ ਜਿੰਨੇ ਇਕੱਠੇ ਹੋਏ ਸਨ ਉਹ ਧ੍ਰਿਸ਼ਟ ਬੁੱਧੀ ਕੋਲ ਭੇਜ ਦਿੱਤੇ। ਧ੍ਰਿਸ਼ਟ ਬੁੱਧੀ ਬੜਾ ਖੁਸ਼ ਹੋਇਆ, ਇਸ ਵਜ਼ੀਰ ਦਾ ਬੜਾ ਸਤਿਕਾਰ ਕੀਤਾ। ਜਦੋਂ ਖਾਣ ਪੀਣ ਵਾਸਤੇ ਭੋਜਨ ਅੱਗੇ ਰੱਖਿਆ ਤੇ ਇਹ ਵਜ਼ੀਰ ਕਹਿਣ ਲੱਗਾ ਵੀ ਮੈਂ ਤਾਂ ਕੁਝ ਖਾਣਾ ਨਹੀਂ, ਕਿਉਂਕਿ ਅੱਜ ਇਕਾਦਸ਼ੀ ਦਾ ਵਰਤ ਹੈ। ਧ੍ਰਿਸ਼ਟ ਬੁੱਧੀ ਕਹਿਣ ਲੱਗਾ, ਤੁਹਾਨੂੰ ਇਹ ਕਿਹਨੇ ਸਿਖਾ ਦਿੱਤਾ? ਤਾਂ ਉਸ ਸਮੇਂ ਵਜ਼ੀਰ ਨੇ ਸਾਰਾ ਕੁਝ ਦੱਸ ਦਿੱਤਾ ਵੀ ਜਿਹੜਾ ਕੁਲਿੰਦ ਰਾਜਾ ਹੈ, ਉਹਨੇ ਇੱਕ ਪੁੱਤਰ ਗੋਦ ਲਿਆ ਹੈ, ਉਹਨੂੰ ਹੁਣ ਰਾਜਗੱਦੀ ਤੇ ਬਿਠਾ ਦਿੱਤਾ ਹੈ, ਉਹ ਬੜਾ ਧਰਮੀ ਹੈ ਤੇ ਉਹਨੇ ਸਾਰੀ ਪਰਜਾ ਨੂੰ ਨਾਮ ਸਿਮਰਨ ਵਾਲੇ ਪਾਸੇ, ਧਰਮ ਵਾਲੇ ਪਾਸੇ ਲਾ ਦਿੱਤਾ ਹੈ। ਤੇ ਅਸੀਂ ਇਕਾਦਸ਼ੀ ਦਾ ਵਰਤ ਰੱਖਦੇ ਹਾਂ, ਇਕਾਦਸ਼ੀ ਵਾਲੇ ਦਿਨ ਕੁਝ ਨਹੀਂ ਖਾਂਦੇ, ਕੇਵਲ ਨਾਮ ਸਿਮਰਨ ਹੀ ਕਰਦੇ।
ਜਦੋਂ ਰਾਜੇ ਨੇ ਇਹ ਸਭ ਕੁਝ ਸੁਣਿਆ, ਕਹਿਣ ਲੱਗਿਆ ਵੀ ਉਹਦਾ ਨਾਂ ਕੀ ਆ? ਵਜ਼ੀਰ ਕਹਿਣ ਲੱਗਿਆ, ਉਹਦਾ ਨਾਂ ਚੰਦਰਹਾਸ, ਇੱਕ ਜੰਗਲ ਦੇ ਵਿੱਚੋਂ ਮਿਲਿਆ ਸੀ। ਧ੍ਰਿਸ਼ਟਬੁੱਧੀ ਜਾਣ ਗਿਆ ਵੀ ਇਹ ਤਾਂ ਉਹੀ ਲੜਕਾ ਹੈ ਜਿਹਨੂੰ ਮਾਰਨ ਵਾਸਤੇ ਜਲਾਦ ਭੇਜੇ ਸਨ, ਪਰ ਬਚ ਕਿਵੇਂ ਗਿਆ? ਫਿਰ ਸੋਚਿਆ ਵੀ ਚੱਲ ਇਸ ਤਰ੍ਹਾਂ ਕਰਦੇ ਆਂ, ਵਜ਼ੀਰ ਨੂੰ ਬੁਲਾਇਆ। ਜਿਹੜਾ ਉਹ ਵਜ਼ੀਰ ਸੀ ਕੁਲਿੰਦ ਰਾਜੇ ਦਾ, ਜਿਹੜਾ ਟਕੇ ਭਰਨ ਆਇਆ ਸੀ, ਉਹਨੂੰ ਕੈਦ ਕਰ ਲਿਆ ਤੇ ਆਪਣੇ ਵਜ਼ੀਰ ਨੂੰ ਕਹਿਣ ਲੱਗਿਆ ਵੀ ਹੁਣ ਦੱਸ ਕੀ ਕਰੀਏ? ਉਹ ਕਹਿੰਦਾ, ਐਂ ਕਰ ਤੂੰ, ਆਪਾਂ ਦੋਵੇਂ ਜਾਣੇ ਉੱਥੇ ਚੱਲਦੇ ਆਂ ਕੁਲਿੰਦ ਰਾਜੇ ਕੋਲ। ਧ੍ਰਿਸ਼ਟ ਬੁੱਧੀ ਤੇ ਇਹਦਾ ਵਜ਼ੀਰ ਦੋਹੇ ਜਾਣੇ ਕੁਲਿੰਦ ਰਾਜੇ ਕੋਲ ਆ ਗਏ। ਕੁਲਿੰਦ ਰਾਜੇ ਨੂੰ ਪੁੱਛਿਆ, ਇਹ ਕਹਿਣ ਲੱਗਿਆ, ਮਹਾਰਾਜ, ਘਰੇ ਕੋਈ ਔਲਾਦ ਨਹੀਂ ਸੀ, ਇਸ ਵਾਸਤੇ ਪੁੱਤਰ ਗੋਦ ਲੈ ਲਿਆ, ਪਰ ਤੁਸੀਂ ਮੇਰੇ ਮਾਲਕ ਹੋ, ਜਿਹੜਾ ਕੁਛ ਤੁਸੀਂ ਮੈਨੂੰ ਆਗਿਆ ਕਰੋਗੇ ਮੰਨਾਂਗਾ। ਉਸ ਸਮੇਂ ਧ੍ਰਿਸ਼ਟ ਬੁੱਧੀ ਕਹਿਣ ਲੱਗਿਆ ਵੀ ਸਾਡਾ ਇੱਕ ਕੰਮ ਹੈ, ਤੂੰ ਆਪਣੇ ਪੁੱਤਰ ਨੂੰ ਭੇਜਣਾ, ਕੰਮ ਉਹ ਕਰਾਉਣਾ ਉਹਦੇ ਕੋਲੋਂ। ਇਹਨੇ ਆਪਣੇ ਵਜ਼ੀਰ ਦੇ ਨਾਲ ਮਿਲ ਕੇ ਇੱਕ ਚਿੱਠੀ ਲਿਖੀ ਆਪਣੇ ਪੁੱਤਰ ਤਾਈਂ। ਇਹਦੇ ਪੁੱਤਰ ਦਾ ਨਾਮ ਸੀ ਮਦਨ। ਕਹਿਣ ਲੱਗਿਆ, ਮਦਨ, ਤੇਰੇ ਕੋਲੋਂ ਜਿਹੜਾ ਚਿੱਠੀ ਲੈ ਕੇ ਆਵੇਗਾ ਨਾ, ਉਹਨੂੰ ਬਿਨਾਂ ਸੋਚਿਆਂ, ਕਿਸੇ ਨਾਲ ਸਲਾਹ ਕੀਤਿਆਂ ਬਿਨਾਂ ਉਹਨੂੰ ਮਾਰ ਦੇਣਾ, ਬਿੱਖ ਦੇ ਦੇਣੀ। ਬਿੱਖ ਨਾਮ ਜ਼ਹਿਰ ਦਾ ਹੁੰਦਾ, ਬੱਬੇ ਸਿਹਾਰੀ ਖੱਖਾ। ਇਹਨੇ ਲਿਖ ਦਿੱਤਾ ਉਹਨੂੰ ਬਿੱਖ ਦੇ ਦੇਣੀ। ਤੇ ਕੁਲਿੰਦ ਰਾਜੇ ਨੂੰ ਕਹਿਣ ਲੱਗਿਆ ਵੀ ਜਿਹੜੀ ਇਹ ਚਿੱਠੀ ਹੈ ਨਾ, ਤੇਰੇ ਪੁੱਤਰ ਚੰਦਰਹਾਸ ਦੇ ਹੱਥ ਭੇਜਣੀ ਹੈ, ਸਾਡੀ ਕੋਈ ਵਸਤੂ ਸਾਡੇ ਰਾਜ ਸ਼ਹਿਰ ਵਿੱਚ ਰਹਿ ਗਈ ਹੈ, ਉਹ ਲੈ ਕੇ ਆਉਣੀ ਹੈ। ਤਾਂ ਉਸ ਸਮੇਂ ਚੰਦਰਹਾਸ ਨੂੰ ਉਹ ਚਿੱਠੀ ਫੜਾਈ। ਚੰਦਰਹਾਸ, ਸਾਧ ਸੰਗਤ, ਉਹ ਚਿੱਠੀ ਲੈ ਕਰਕੇ ਜਦੋਂ ਧ੍ਰਿਸ਼ਟ ਬੁੱਧੀ ਦੇ ਰਾਜ ਵਿੱਚ ਪਹੁੰਚਿਆ, ਜੇਠ ਹਾੜ ਦਾ ਮਹੀਨਾ ਸੀ ਤੇ ਸ਼ਹਿਰ ਦੇ ਬਾਹਰ ਇੱਕ ਬਾਗ ਲੱਗਿਆ ਹੋਇਆ ਸੀ। ਇਸ ਬਾਗ ਵਿੱਚ ਰੁਕ ਪਿਆ। ਇਹ ਬਾਗ ਜਿਹੜਾ ਧ੍ਰਿਸ਼ਟ ਬੁੱਧੀ ਦੀ ਲੜਕੀ ਹੋਈ ਹੈ ਵਿਖਿਆ, ਉਹਦਾ ਬਾਗ ਸੀ। ਜਦੋਂ ਚੰਦਰਹਾਸ ਉੱਥੇ ਰੁਕਿਆ, ਇਹਨੇ ਤਲਾਬ ਤੋਂ ਪਾਣੀ ਪੀਤਾ, ਸੋਚਿਆ ਵੀ ਕੁਝ ਆਰਾਮ ਕਰ ਲਈਏ। ਜਿਹੜੀ ਚਿੱਠੀ ਸੀ ਇਹਦੀ ਪੱਗ ਵਿੱਚ ਟੰਗੀ ਹੋਈ ਸੀ, ਇਹ ਉੱਥੇ ਸੌਂ ਗਿਆ। ਉਧਰੋਂ ਧ੍ਰਿਸ਼ਟ ਬੁੱਧੀ ਦੀ ਲੜਕੀ ਜਿਹੜੀ ਵਿਖਿਆ ਸੀ, ਆਪਣੀਆਂ ਸਹੇਲੀਆਂ ਦੇ ਨਾਲ ਆਈ।
ਇਹਦੇ ਭਰਾ ਮਦਨ ਨੇ ਜਦੋਂ ਰਾਜਾ ਧ੍ਰਿਸ਼ਟਬੁੱਧੀ ਆਪਣੇ ਵਜ਼ੀਰ ਨਾਲ ਤੁਰਨ ਲੱਗਿਆ ਸੀ ਨਾ ਕਲਿੰਦ ਰਾਜੇ ਵੱਲ, ਇਹ ਕਿਹਾ ਸੀ ਵੀ ਮੇਰੀ ਭੈਣ ਵਰ ਦੇ ਯੋਗ ਹੋ ਗਈ ਆ ਤੇ ਉਹਦੇ ਵਾਸਤੇ ਕੋਈ ਰਾਜਕੁਮਾਰ ਵਰ ਜ਼ਰੂਰ ਦੇਖ ਕੇ ਆਇਓ, ਇਹ ਕਹਿ ਕੇ ਭੇਜਿਆ ਸੀ। ਜਦੋਂ ਧ੍ਰਿਸ਼ਟਬੁੱਧੀ ਦੀ ਲੜਕੀ ਨੇ ਚੰਦਰਹਾਸ ਨੂੰ ਸੁੱਤਾ ਹੋਇਆ ਦੇਖਿਆ, ਸੋਚਿਆ ਵੀ ਹੋ ਸਕਦਾ ਮੇਰੇ ਪਿਤਾ ਨੇ ਇਸ ਨੂੰ ਭੇਜਿਆ ਹੋਵੇ, ਬਹੁਤ ਸੋਹਣਾ ਸਰੂਪ ਹੈ, ਤੇ ਇਹਨੇ ਮਨ ਵਿੱਚ ਸੋਚ ਲਿਆ ਵੀ ਮੈਂ ਤਾਂ ਇਹਨੂੰ ਹੀ ਵਰਨਾ ਹੈ, ਇਹਨੂੰ ਹੀ ਆਪਦਾ ਪਤੀ ਬਣਾ ਲੈਣਾ। ਤੇ ਜਿਹੜੀ ਪੱਗ ਵਿੱਚ ਚਿੱਠੀ ਸੀ ਉਹਨੂੰ ਕੱਢ ਕਰਕੇ ਦੇਖਣ ਲੱਗੀ। ਉਹ 'ਚ ਲਿਖਿਆ ਹੋਇਆ ਸੀ ਵੀ ਇਸ ਨੂੰ ਬਿਨਾਂ ਸੋਚਿਆਂ ਸਲਾਹ ਕੀਤਿਆਂ ਬਿੱਖ ਦੇ ਦੇਣੀ। ਬਿੱਖ ਨਾਮ ਹੁੰਦਾ ਜ਼ਹਿਰ ਦਾ, ਬੱਬੇ ਸਿਹਾਰੀ ਖੱਖਾ। ਇਹ ਸੋਚਣ ਲੱਗੀ ਵੀ ਇਹ ਇੰਨਾ ਸੋਹਣਾ ਰਾਜਕੁਮਾਰ ਹੈ ਤੇ ਇਹਨੂੰ ਬਿੱਖ ਦੇ ਦੇਣੀ, ਜ਼ਹਿਰ ਦੇਣੀ ਚੰਗੀ ਗੱਲ ਨਹੀਂ, ਮੇਰੇ ਪਿਤਾ ਦਾ ਸੰਕਲਪ ਠੀਕ ਨਹੀਂ ਹੈ। ਤਾਂ ਇਹਨੇ ਸਾਧ ਸੰਗਤ ਆਪਣੀ ਅੱਖ ਵਿੱਚੋਂ ਸੁਰਮਾ ਕੱਢ ਕੇ ਜਿਹੜਾ ਬਿੱਖ ਸੀ ਨਾ ਖੱਖਾ, ਉਹਦੇ ਪੈਰ ਤੇ ਅੱਧਾ ਜਈਆ ਲਾ ਦਿੱਤਾ। ਜਿਹੜਾ ਬਿੱਖ ਸ਼ਬਦ ਸੀ ਉਹਦੇ ਥੱਲੇ ਅੱਧਾ ਜਈਆ ਲਾ ਦਿੱਤਾ, ਉਹਦਾ ਨਾਮ ਬਣ ਗਿਆ ਬਿਖਿਆ। ਮਤਲਬ ਇਹਨੂੰ ਬਿਖਿਆ ਦੇ ਦੇਣੀ। ਉਧਰੋਂ ਚੰਦਰਹਾਸ ਜਦੋਂ ਉੱਠਿਆ ਤੇ ਉਹ ਰਾਜ ਮਹਿਲਾਂ ਵਿੱਚ ਪਹੁੰਚਿਆ। ਉਹਨੇ ਧ੍ਰਿਸ਼ਟਬੁੱਧੀ ਦੇ ਲੜਕੇ ਨੂੰ ਚਿੱਠੀ ਦਿਖਾਈ। ਉਹਨੇ ਜਦੋਂ ਚੰਦਰਹਾਸ ਨੂੰ ਦੇਖਿਆ ਵੀ ਇਹ ਇੰਨੇ ਸੋਹਣੇ ਸਰੂਪ ਵਾਲਾ, ਹੋ ਸਕਦਾ ਮੇਰੇ ਪਿਤਾ ਨੇ ਭੇਜਿਆ ਹੋਵੇ, ਤੇ ਇਹਦੇ ਵਿੱਚ ਲਿਖਿਆ ਬਿਖਿਆ ਦੇ ਦੇਣੀ, ਬਿਖਿਆ ਨਾਮ ਮੇਰੀ ਭੈਣ ਦਾ। ਤਾਂ ਉਹਨੇ ਆਪਣੀ ਮਾਤਾ ਨਾਲ, ਵਜ਼ੀਰਾਂ ਨਾਲ ਸਲਾਹ ਕੀਤੀ ਵੀ ਮੇਰੇ ਪਿਤਾ ਦਾ ਹੁਕਮ ਆਇਆ ਹੈ ਵੀ ਬਿਨਾਂ ਕਿਸੇ ਸਲਾਹ ਤੋਂ ਆਪਾਂ ਜਿਹੜੀ ਬਿਖਿਆ ਦਾ ਵਿਆਹ ਕਰ ਦਈਏ ਇਹਦੇ ਨਾਲ। ਤਾਂ ਉਸੇ ਸਮੇਂ ਚੰਦਰਹਾਸ ਦੇ ਨਾਲ ਆਪਣੀ ਭੈਣ ਦਾ ਵਿਆਹ ਕਰ ਦਿੱਤਾ। ਇਧਰੋਂ ਇੱਕ ਹਲਕਾਰਾ ਭੇਜ ਦਿੱਤਾ ਵੀ ਮੈਂ ਤੁਹਾਡਾ ਹੁਕਮ ਮੰਨਿਆ, ਜਿਹੜੀ ਬਿਖਿਆ ਭੈਣ ਹੈ ਉਹਦਾ ਵਿਆਹ ਚੰਦਰਹਾਸ ਨਾਲ ਕਰ ਦਿੱਤਾ। ਜਦੋਂ ਰਾਜੇ ਨੂੰ, ਧ੍ਰਿਸ਼ਟਬੁੱਧੀ ਨੂੰ ਚਿੱਠੀ ਮਿਲੀ, ਬੜਾ ਦੁਖੀ ਹੋਇਆ। ਉੱਥੋਂ ਵਾਪਸ ਆਇਆ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਿਆ ਵੀ ਇਹ ਤੂੰ ਕੰਮ ਠੀਕ ਨਹੀਂ ਕੀਤਾ, ਮੈਂ ਤਾਂ ਇਹਨੂੰ ਬਿੱਖ ਦੇਣ ਵਾਸਤੇ ਕਿਹਾ ਸੀ, ਤੂੰ ਇਹਨੂੰ ਬਿਖਿਆ ਦੇ ਦਿੱਤੀ, ਆਪਣੀ ਭੈਣ ਹੀ ਇਹਨੂੰ ਵਿਆਹ ਦਿੱਤੀ, ਚੰਗੀ ਗੱਲ ਨਹੀਂ ਕੀਤੀ। ਫਿਰ ਸੋਚਣ ਲੱਗਿਆ, ਚਲੋ ਜੋ ਪ੍ਰਮਾਤਮਾ ਨੇ ਕਰਨਾ ਸੀ ਕਰ ਦਿੱਤਾ, ਪਰ ਮੈਂ ਇਹਨੂੰ ਮਾਰ ਕੇ ਛੱਡਣਾ।
ਭਾਵੇਂ ਮੇਰੀ ਲੜਕੀ ਵਿਧਵਾ ਹੋ ਜੇ, ਮੈਂ ਇਹਨੂੰ ਮਾਰਨਾ ਹੀ ਮਾਰਨਾ। ਤਾਂ ਫਿਰ ਸਾਧ ਸੰਗਤ, ਜਿਹੜਾ ਇਹਦਾ ਲੜਕਾ ਸੀ ਮਦਨ, ਉਹਨੂੰ ਕਹਿਣ ਲੱਗਿਆ ਵੀ ਜਿਹੜਾ ਕੁੰਤਲ ਰਾਜਾ ਹੈ, ਜਿਹਨੇ ਸੁਧਰਮਾ ਰਾਜੇ ਨੂੰ ਮਾਰਿਆ ਸੀ ਯੁੱਧ ਕਰਕੇ, ਉਹਨੇ ਆਪਣੀ ਲੜਕੀ ਦੇ ਸਵੰਬਰ ਰੱਖਿਆ ਹੋਇਆ ਹੈ ਲੜਕੀ ਦਾ। ਤੂੰ ਐ ਕਰ, ਉੱਥੇ ਚੱਲ, ਉੱਥੇ ਜਾ ਵੜਾ ਸਵੰਬਰ ਵਿੱਚ ਔਰ ਉਸ ਨੂੰ ਵਰ ਕੇ ਲੈ ਕੇ ਆ। ਉਸ ਸਮੇਂ ਸਾਧ ਸੰਗਤ ਜਦੋਂ ਮਦਨ ਉਧਰ ਚਲਿਆ ਗਿਆ ਤੇ ਜਿਹੜਾ ਚੰਦਰਹਾਸ ਨੇ ਉਹਨੂੰ ਕਹਿਣ ਲੱਗਿਆ ਵੀ ਸਾਡੀ ਇੱਕ ਘਰ ਦੀ ਰੀਤੀ ਮਰਿਆਦਾ ਹੈ, ਜਦੋਂ ਕੋਈ ਵਿਆਹਿਆ ਜਾਂਦਾ ਹੈ ਉਹਨੂੰ ਪਹਿਲਾਂ ਦੇਵੀ ਪੂਜਨ ਵਾਸਤੇ ਜਾਣਾ ਪੈਂਦਾ ਹੈ ਇਕੱਲਾ। ਤੂੰ ਫਲਾਨੀ ਦੇਵੀ ਹੈ, ਉਹਦੇ ਪੂਜਨ ਵਾਸਤੇ ਉੱਥੇ ਜਾ। ਚੰਦਰਹਾਸ ਕਹਿਣ ਲੱਗਿਆ, ਠੀਕ ਹੈ, ਜਾਨਾ ਮੈਂ। ਇਹ ਤੁਰ ਪਿਆ। ਪਿੱਛੋਂ ਜਲਾਦਾਂ ਨੂੰ ਕਹਿ ਦਿੱਤਾ ਵੀ ਫਲਾਨੀ ਦੇਵੀ ਉੱਥੇ ਚਲੇ ਜਾਓ, ਜਿਹੜਾ ਉੱਥੇ ਰਾਜਕੁਮਾਰ ਪਹੁੰਚੇ ਨਾ, ਕਿਸੇ ਨੂੰ ਪੁੱਛਣਾ ਨਹੀਂ, ਕੋਈ ਸਲਾਹ ਨਹੀਂ ਕਰਨੀ, ਉਹਨੂੰ ਆਉਂਦੇ ਹੀ ਝਟਕਾ ਦੇਣਾ ਬਸ, ਉਹਨੂੰ ਆਉਂਦੇ ਹੀ ਮਾਰ ਦੇਣਾ। ਤੇ ਇਧਰੋਂ ਜਦੋਂ ਚੰਦਰਹਾਸ ਤੁਰ ਪਿਆ ਤੇ ਉਧਰੋਂ ਸਾਧ ਸੰਗਤ ਜਿਹੜੀ ਉਹ ਲੜਕੀ ਸੀ ਜਿਹਨੇ ਵਰ ਚੁਣਨਾ ਸੀ, ਕਿਸੇ ਲੜਕੇ ਨੂੰ ਵਰ ਨਾ ਚੁਣਿਆ ਤੇ ਮਦਨ ਵਾਪਸ ਮੁੜਿਆ ਆ। ਇਹ ਰਸਤੇ ਵਿੱਚ ਚੰਦਰਹਾਸ ਨੂੰ ਮਿਲਿਆ। ਮਦਨ ਕਹਿਣ ਲੱਗਿਆ ਵੀ ਮੈਂ ਤਾਂ ਖਾਲੀ ਹੱਥ ਆ ਗਿਆ, ਤੂੰ ਕਿੱਥੇ ਚੱਲਿਆ? ਚੰਦਰਹਾਸ ਕਹਿਣ ਲੱਗਿਆ, ਮੈਂ ਦੇਵੀ ਪੂਜਨ ਕਰਨ ਚੱਲਿਆ। ਇਹ ਕਹਿਣ ਲੱਗਿਆ, ਤੂੰ ਐਂ ਕਰ, ਤੂੰ ਉੱਥੇ ਜਾ ਉਸ ਲੜਕੀ ਨੂੰ ਵਾਰਨ ਵਾਸਤੇ ਤੇ ਮੈਂ ਦੇਵੀ ਪੂਜਨ ਕਰਨ ਜਾਂਦਾ, ਜਿਹੜਾ ਇਹ ਕੰਮ ਆ ਨਾ ਮੈਂ ਕਰਕੇ ਆਉਂਦਾ, ਤੂੰ ਉੱਧਰ ਚਲਿਆ ਜਾ। ਮਦਨ ਨੇ ਉਹਨੂੰ ਸਾਧ ਸੰਗਤ ਸਵੰਬਰ ਵਿੱਚ ਭੇਜ ਦਿੱਤਾ ਤੇ ਆਪ ਦੇਵੀ ਪੂਜਨ ਕਰਨ ਵਾਸਤੇ ਚਲਿਆ ਗਿਆ। ਤੇ ਉਧਰੋਂ ਜਲਾਦ ਮੂਹਰੇ ਖੜੇ ਸਨ, ਉਹਨਾਂ ਨੇ ਆਉਂਦਿਆਂ ਹੀ ਇਹਦਾ ਕਤਲ ਕਰ ਦਿੱਤਾ ਮਦਨ ਦਾ। ਤੇ ਚੰਦਰਹਾਸ ਜਦੋਂ ਉੱਥੇ ਪਹੁੰਚਿਆ ਤੇ ਉਹ ਲੜਕੀ ਨੇ ਇਹਨੂੰ ਵਰ ਲੈਣਾ ਕੀਤਾ ਤੇ ਇਹ ਵਾਪਸ ਆ ਗਿਆ ਧ੍ਰਿਸ਼ਟ ਬੁੱਧੀ ਕੋਲ। ਧ੍ਰਿਸ਼ਟ ਬੁੱਧੀ ਕਹਿਣ ਲੱਗਿਆ, ਤੂੰ ਜਿਉਂਦਾ ਤੁਰਿਆ ਫਿਰਦਾ ਅਜੇ ਵੀ, ਤੈਨੂੰ ਕਿਸੇ ਨੇ ਮਾਰਿਆ ਨਹੀਂ? ਤਾਂ ਉਸ ਸਮੇਂ ਚੰਦਰਹਾਸ ਕਹਿਣ ਲੱਗਿਆ ਵੀ ਮੈਂ ਤਾਂ ਇਸ ਤਰ੍ਹਾਂ ਦੇਵੀ ਪੂਜਨ ਕਰਨ ਚੱਲਿਆ ਸੀ, ਰਸਤੇ 'ਚ ਮੈਨੂੰ ਮਦਨ ਮਿਲ ਪਿਆ, ਉਹ ਕਹਿੰਦਾ ਵੀ ਤੂੰ ਸਵੰਬਰ ਵਿੱਚ ਜਾ, ਜਿਹੜਾ ਦੇਵੀ ਪੂਜਨ ਕਰਨ ਵਾਲਾ ਕੰਮ ਆ ਮੈਂ ਕਰਕੇ ਆਉਂਦਾ। ਜਦੋਂ ਧ੍ਰਿਸ਼ਟ ਬੁੱਧੀ ਨੂੰ ਪਤਾ ਲੱਗਿਆ, ਬੜਾ ਦੁਖੀ ਹੋਇਆ ਵੀ ਇਹ ਤਾਂ ਮੇਰਾ ਪੁੱਤਰ ਹੀ ਮਾਰਿਆ ਗਿਆ। ਫਿਰ ਜਲਦੀ ਨਾਲ ਉੱਥੇ ਗਿਆ, ਜਾ ਕੇ ਦੇਖਿਆ ਵੀ ਜਿਹੜਾ ਮਦਨ ਸੀ ਉਹਦਾ ਸਿਰ ਕੱਟਿਆ ਪਿਆ ਤੇ ਸਾਧ ਸੰਗਤ ਕੰਧ ਵਿੱਚ ਸਿਰ ਮਾਰ ਮਾਰ ਕੇ ਮਰ ਗਏ।
ਉਧਰੋਂ ਜਿਹੜੀਆਂ ਰਾਣੀਆਂ ਸਨ, ਉਹਨਾਂ ਨੂੰ ਪਤਾ ਲੱਗਿਆ, ਉਹ ਉੱਥੇ ਗਈਆਂ ਤੇ ਜਿਹੜੀ ਵਿਖਿਆ ਸੀ, ਜਿਹੜੀ ਚੰਦਰਹਾਸ ਨੂੰ ਪਹਿਲਾਂ ਲੜਕੀ ਵਿਆਹੀ ਗਈ ਸੀ ਧ੍ਰਿਸ਼ਟਬੁੱਧੀ ਦੀ, ਫਿਰ ਉਹਨੇ ਬੇਨਤੀ ਕੀਤੀ, ਮੇਰੇ ਪਿਤਾ ਨੇ ਤੇਰੇ ਨਾਲ ਵੈਰ ਕਮਾਇਆ, ਪਰ ਤੂੰ ਰੱਬ ਦਾ ਭਗਤ ਹੈ, ਇਸ ਕਰਕੇ ਮੇਰੀ ਬੇਨਤੀ ਹੈ ਵੀ ਪਰਮਾਤਮਾ ਅੱਗੇ ਬੇਨਤੀ ਕਰ ਵੀ ਇਹ ਜਿਉਂਦੇ ਹੋ ਜਾਣ। ਇਹ ਵੀ ਲਿਖਿਆ ਹੁੰਦਾ ਹੈ ਕਿ ਚੰਦਰਹਾਸ ਨੇ ਫਿਰ ਬੇਨਤੀ ਕੀਤੀ ਤਾਂ ਦੋਵੇਂ ਜਾਣੇ ਸੁਰਜੀਤ ਹੋ ਗਏ ਸੀ। ਫਿਰ ਧ੍ਰਿਸ਼ਟਬੁੱਧੀ ਬਹੁਤ ਪਛਤਾਇਆ, ਇਹ ਕਹਿਣ ਲੱਗਾ ਵੀ ਮੈਂ ਹੁਣ ਰਾਜ ਨਹੀਂ ਕਰਨਾ, ਮੈਂ ਤੇਰੇ ਨਾਲ ਇੰਨਾ ਵੈਰ ਕਮਾਇਆ, ਤੂੰ ਹੀ ਮੇਰਾ ਰਾਜ ਸਾਂਭ ਲਾ। ਚੰਦਰਹਾਸ ਕਹਿਣ ਲੱਗਾ, ਨਹੀਂ, ਮੈਂ ਤੇਰਾ ਰਾਜ ਨਹੀਂ ਸਾਂਭਣਾ, ਤੂੰ ਆਪਣੇ ਪੁੱਤਰ ਨੂੰ ਜਿਹੜਾ ਇਹ ਰਾਜ ਭਾਗ ਦੇਣਾ ਕਰ। ਸਤਿਗੁਰੂ ਰਾਮਦਾਸ ਮਹਾਰਾਜ ਨੇ ਸਾਧ ਸੰਗਤ ਫਿਰ ਚੰਦਰਹਾਸ ਭਗਤ ਦਾ ਨਾਮ ਬਾਣੀ ਵਿੱਚ ਲਿਖਿਆ। ਮਹਾਰਾਜ ਕਹਿੰਦੇ, ਸਭ ਹੈ ਬ੍ਰਹਮ, ਬ੍ਰਹਮ ਹੈ ਪਸਰਿਆ। ਹੈ ਤਾਂ ਸਭ ਥਾਂ ਤੇ ਬ੍ਰਹਮ ਹੀ ਹੈ, ਸਾਡੇ ਅੰਦਰ ਵੀ ਹੈ, ਬਾਹਰ ਵੀ ਹੈ। ਸਭ ਹੈ ਬ੍ਰਹਮ, ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾ ਵਾਰੇ। ਪਰ ਐ ਮਨਾ, ਜਿਹੜਾ ਤੂੰ ਬੀਜ ਰਿਹਾ ਉਹ ਹੀ ਖਾ ਰਿਹਾ। ਆਪਣੇ ਹੱਥਾਂ ਨਾਲ।